ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਨੂੰ ਲੈ ਕੇ ਕਿ ਆਪਾਂ ਨੂੰ ਪਤਾ ਕਿ ਜਦੋਂ ਦਾ ਭਾਈ ਅਮ੍ਰਿਤਪਾਲ ਸਿੰਘ ਨੇ ਚੋਣ ਐਲਾਨ ਕਰ ਦਿੱਤਾ ਸੀ ਉਹਨਾਂ ਦੇ ਮਾਪਿਆਂ ਤੇ ਸੰਗਤ ਵੱਲੋਂ ਕਿ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਲੜੇਗਾ, ਤਾਂ ਉਸ ਤੋਂ ਲੈ ਕੇ ਅੱਜ ਤੱਕ ਜਿਹੜਾ ਹੈਗਾ ਭਾਈ ਅਮ੍ਰਿਤਪਾਲ ਸਿੰਘ ਚਾਹੇ ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿੱਤ ਗਏ ਨੇ ਤੇ ਉਹਦਾ ਸਹੁੰ ਚੁੱਕਣ ਤੱਕ ਵੀ ਜਿਹੜਾ ਹੈਗਾ ਲਗਾਤਾਰ ਵਿਰੋਧ ਹੁੰਦਾ ਜਾ ਰਿਹਾ ਹੈਗਾ। ਕੌਣ ਉਹ ਤਾਕਤਾਂ ਨੇ ਜਿਹੜੀਆਂ ਲਗਾਤਾਰ ਵਿਰੋਧ ਕਰ ਰਹੀਆਂ ਨੇ? ਕਿਉਂ ਉਹਨਾਂ ਤੇ ਬਾਰ-ਬਾਰ ਜਿਹੜਾ ਐਨ ਐਸ ਏ ਲਗਾਇਆ ਜਾ ਰਿਹਾ ਹੈਗਾ? ਕਿਉਂ ਉਹਨਾਂ ਨੂੰ ਸਹੁੰ ਨਹੀਂ ਚੁੱਕਣ ਦਿੱਤੀ ਜਾਵੇਗੀ? ਅੱਜ ਸਾਰੇ ਜਿਹੜੇ ਨੇ ਸਵਾਲ ਨੇ, ਇਹਨਾਂ ਦਾ ਜਵਾਬ ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦਾ ਦੇਵਾਂਗਾ, ਪਰ ਵੀਡੀਓ ਨੂੰ ਤੁਸੀਂ ਜ਼ਰੂਰ ਬਣੇ ਰਹਿਣਾ, ਅੰਤ ਤੱਕ ਵੀਡੀਓ ਜ਼ਰੂਰ ਦੇਖਣਾਗਾ। ਸਭ ਤੋਂ ਪਹਿਲਾਂ ਕਿ ਆਪਾਂ ਨੂੰ ਪਤਾ ਸੀ ਕਿ ਜਦੋਂ ਦਾ ਭਾਈ ਅਮ੍ਰਿਤਪਾਲ ਸਿੰਘ ਨੇ ਤੇ ਉਹਨਾਂ ਦੇ ਮਾਪਿਆਂ ਤੇ ਸੰਗਤ ਨੇ, ਖਡੂਰ ਸਾਹਿਬ ਤੋਂ ਵਾਸੀਆਂ ਨੇ ਐਲਾਨ ਕਰ ਦਿੱਤਾ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਐਮਪੀ ਦੀ ਚੋਣ ਲੜੇਗਾ, ਤਾਂ ਸਭ ਤੋਂ ਵੱਧ ਦੁੱਖ ਤਕਲੀਫ ਕਿਹਨੂੰ ਹੋਈ ਸੀ? ਭਾਈ ਵਿਰਸਾ ਸਿੰਘ ਵਲਟੋਹਾ ਜੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਆਗੂ ਸੀ, ਉਹਨੇ ਬੜਾ ਕਿਰਦਾਰ ਕੁਸ਼ੀ ਕੀਤੀ, ਸਾਰਿਆਂ ਨੂੰ ਪਤਾ। ਫਿਰ ਸੁਖਬੀਰ ਬਾਦਲ ਆਇਆ, ਉਹਨੇ ਵੀ ਬੜਾ ਅਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਿਆ। ਹੁਣ ਤੁਹਾਨੂੰ ਇੱਕ ਵੱਡਾ ਬਿਆਨ ਸੁਣਾਉਣੇ ਆ, ਇੱਕ ਨਵਾਂ ਬਿਆਨ ਉੱਭਰ ਕੇ ਸਾਹਮਣੇ ਆ ਰਿਹਾ ਹੈਗਾ। ਹੁਣ ਪਤਾ ਲੱਗਦਾ ਕਿ ਭਗਵੰਤ ਮਾਨ ਕਿਉਂ ਬਾਰ-ਬਾਰ ਐਨ ਐਸ ਏ ਲਗਾ ਰਿਹਾ, ਕਿਉਂ ਜਿਹੜਾ ਹੈਗਾ ਇਹਨਾਂ ਦੇ ਜਿਹੜੇ ਬਿਆਨ ਦੇ ਰਹੇ ਨੇ, ਇਹਨਾਂ ਦੇ ਖਾਤਰ ਭਗਵੰਤ ਮਾਨ ਸਹੁੰ ਨਹੀਂ ਚੁੱਕਣ ਦੇ ਰਿਹਾ। ਇਸ ਨੂੰ ਲੈ ਕੇ ਤੁਹਾਨੂੰ ਅੱਜ ਇੱਕ ਵੱਡਾ ਬਿਆਨ ਸੁਣਾਉਣੇ ਆ। ਹਿੰਦੂ ਵਿਸ਼ਵ ਹਿੰਦੂ ਤਖਤ ਦਾ ਜਿਹੜਾ ਐਂਟੀ ਫਰੰਟ ਦਾ ਪ੍ਰਧਾਨ ਆ, ਇਹ ਆਪਣੇ ਆਪ ਨੂੰ ਐਂਟੀ ਫਰੰਟ, ਕੋਈ ਫਲਾਨਾ ਫਰੰਟ, ਕੋਈ ਧਮਕਾ ਫਰੰਟ, ਇਹਨਾਂ ਨੇ ਬੜੇ ਆਪਣੇ ਸਾਰੇ ਪ੍ਰਧਾਨ ਨੇ ਇਹ, ਕੋਈ ਇਹਨਾਂ ਦਾ ਮੈਂਬਰ ਨਹੀਂ, ਕੋਈ ਇਹਨਾਂ ਦਾ ਕੋਈ ਚੇਅਰਮੈਨ ਨਹੀਂ, ਕੋਈ ਫਲਾਨਾ ਨਹੀਂ, ਕੋਈ ਧਮਕਾ ਨਹੀਂ, ਸਾਰੇ ਜਿਹੜੇ ਨੇ ਇਹ ਪ੍ਰਧਾਨ ਨੇ। ਤੁਹਾਨੂੰ ਮੈਂ ਦੁਬਾਰੇ ਦੱਸ ਦਿੰਨਾਗਾ ਕਿ ਵਿਸ਼ਵ ਹਿੰਦੂ ਤਖਤ ਦੇ ਐਂਟੀ ਫਰੰਟ ਦੇ ਪ੍ਰਧਾਨ ਨੇ ਵੀਰੇਸ਼ ਸੰਡਾਲਿਆ। ਵੀਰੇਸ਼ ਸੰਡਾਲਿਆ ਦਾ ਬਿਆਨ ਆ, ਉਹਨੇ ਪਿਛਲੇ ਦਿਨੀ, ਉਹਦਾ ਬਿਆਨ ਬਾਅਦ ਸੁਣਾਉਣੇ ਆ, ਪਿਛਲੇ ਦਿਨੀ ਜਿਹੜਾ ਦਿੱਲੀ ਦੇ ਵਿੱਚ ਜਾ ਕੇ ਰੈਲੀ ਕੱਢੀ ਤੇ ਭਾਈ ਅਮ੍ਰਿਤਪਾਲ ਸਿੰਘ ਦਾ ਵਿਰੋਧ ਕੀਤਾ ਤੇ ਹਿੰਦੂਆਂ ਨੂੰ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਭੜਕਾਉਣਾ ਸ਼ੁਰੂ ਕਰ ਦਿੱਤਾ। ਤੇ ਹੁਣ ਉਹਨਾਂ ਨੇ ਬਿਆਨ ਦਿੱਤਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਉਹਨਾਂ ਨੇ ਵੱਡਾ ਬਿਆਨ ਦੇ ਦਿੱਤਾਗਾ। ਬਿਆਨ ਕੀ ਆ? ਇਸ ਜਿਹੜਾ ਇਹ ਸੰਡਾਲਿਆ ਗਾ, ਇਹਨੇ ਪਹਿਲਾਂ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਾ ਕੇ ਜਿਹੜਾ ਦਿੱਲੀ ਦੇ ਵਿੱਚ ਵਿਰੋਧ ਕੀਤਾ। ਇਹਨੇ ਕਿਹਾ, ਇਹਨੇ ਆਪਣਾ ਜ਼ਹਿਰ ਉਗਲਿਆ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ। ਇਹਨੇ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਅਸੀਂ ਸਹੁੰ ਨਹੀਂ ਚੁੱਕਣ ਦੇਵਾਂਗੇ, ਕਹਿੰਦਾ ਪਾਰਲੀਮੈਂਟ ਦਾ ਘਿਰਾਓ ਕਰਾਂਗੇ, ਕਹਿੰਦਾ ਸਹੁੰ ਅਸੀਂ ਨਹੀਂ ਚੁੱਕਣ ਦੇਵਾਂਗੇ, ਜੋ ਮਰਜ਼ੀ ਹੋ ਜਾਏ, ਕਹਿੰਦਾ ਪਾਰਲੀਮੈਂਟ ਦਾ ਘਿਰਾਓ ਕਰਾਂਗੇ। ਇਹਨੇ ਐਡੀ ਵੱਡੀ ਜਿਹੜੀ ਗੱਲ ਕਹਿ ਦਿੱਤੀ ਆ। ਜੇਕਰ ਇਹ ਇਹੀ ਗੱਲ ਸਿੱਖ ਕੋਈ ਸਿੱਖ ਕਹਿੰਦਾ ਤੇ ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋ ਕਰ ਦੇਣਾ ਸੀ। ਹੁਣ ਭਗਵੰਤ ਮਾਨ ਦੇ ਵਿੱਚ ਇੰਨੀ ਤਾਕਤ ਹੈ? ਮੁੱਖ ਮੰਤਰੀ ਜੀ ਭਗਵੰਤ ਮਾਨ ਜੀ, ਇਹ ਪੰਜਾਬ ਦੇ ਵਿੱਚ ਬੈਠਾ ਕੋਈ ਯੂਪੀ ਬਿਹਾਰ ਜਾਂ ਕੋਈ ਹੋਰ ਬਾਹਰਲੀ ਸਟੇਟ ਦਾ ਬੰਦਾ ਨਹੀਂ, ਜਿਹੜਾ ਇਹ ਸੰਡਾਲਿਆ ਗਾ ਨਾਮ ਦਾ, ਇਹ ਹਿੰਦੂ ਦਾ ਇਹ ਮੁੱਖ ਪ੍ਰਧਾਨ ਦੱਸਦਾਗਾ। ਇਹਨੇ ਕਿੱਡੀ ਵੱਡੀ ਗੱਲ ਕਹੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਅਸੀਂ ਸਹੁੰ ਨਹੀਂ ਚੁੱਕਣ ਦੇਵਾਂਗੇ ਭਾਈ ਅਮ ਤੇ ਪਾਰਲੀਮੈਂਟ ਦਾ ਘਿਰਾਓ ਕਰਾਂਗੇ। ਤੇ ਇਹ ਕਿਵੇਂ ਜਿਹੜਾ ਲੋਕਾਂ ਨੂੰ ਅੱਗੋਂ ਦੇਖੋ, ਹੋਰ ਦੇਖੋ ਤੇ ਕਿੱਡੀ ਵੱਡੀ ਗੱਲ ਆ, ਅੱਗੋਂ ਕੀ ਕਿਹਾ ਇਹਨੇ, ਖਡੂਰ ਸਾਹਿਬ ਦੇ ਵਾਸੀਆਂ ਨੂੰ ਨਿਕੰਮੇ ਕਿਹਾ ਇਹਨੇ, ਨਿਕੰਮੇ ਲੋਕ ਕਿਹਾਗਾ, ਕਹਿੰਦੇ ਨਿਕੰਮੇ ਲੋਕਾਂ ਨੇ ਜਿਹੜਾ ਫੈਸਲਾ ਗਲਤ ਲੈਤਾਗਾ। ਤੇ ਹੁਣ ਭਾਈ ਜਿਹੜਾ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਵੀ ਇਹਨੇ ਇੱਕ ਵੱਡਾ ਬਿਆਨ ਦੇ ਦਿੱਤਾ। ਇਹਨੇ ਕਿਹਾ ਕਿ ਭਾਈ ਸਰਬਜੀਤ ਸਿੰਘ ਖਾਲਸਾ ਬੇਸ਼ੱਕ ਜਿਹੜਾ ਐਮਪੀ ਬਣ ਗਏ ਨੇ, ਉਹਨਾਂ ਨੂੰ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਤੇ ਇੰਦਰਾ ਗਾਂਧੀ ਦੀ ਸਮਾਧ ਤੇ ਜਾ ਕੇ ਜਿਹੜਾ ਹੈਗਾ ਉਹਨਾਂ ਤੋਂ ਆ ਕੇ ਮਾਫੀ ਮੰਗਣ, ਤਾਂ ਜਾ ਕੇ ਅਸੀਂ ਉਹਨਾਂ ਨੂੰ ਐਮਪੀ ਅਤੇ ਐਮਪੀ ਬਣਨ ਦਾ ਜਿਹੜਾ ਅਧਿਕਾਰ ਦਿੰਦੇ ਆ। ਇਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਵਿੱਚ ਇਹ ਅੱਗ ਲਾਈ ਹੋਈ ਆ, ਹੁਣ ਸਾਨੂੰ ਪਤਾ ਲੱਗ ਗਿਆ, ਸਿੱਖ ਕੌਮ ਨੂੰ ਹੁਣ ਪਤਾ ਲੱਗਣਾ ਚਾਹੀਦਾ ਕਿ ਭਗਵੰਤ ਮਾਨ ਏਜੰਸੀਆਂ ਦੇ ਧੱਕੇ ਚੜ੍ਹ ਗਿਆ, ਇਹਨਾਂ ਲੋਕਾਂ ਦੇ ਜਿਹੜਾ ਡਿੱਕੇ ਚੜ੍ਹਿਆ ਹੋਇਆਗਾ, ਤਾਂ ਕਿ ਬਾਰ-ਬਾਰ ਐਨ ਐਸ ਲਗਾਈ ਜਾ ਰਹੀ ਆ, ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਨਹੀਂ ਚੁਕਾਈ ਜਾ ਰਹੀ। ਹੁਣ ਇੱਥੋਂ ਕਲੀਅਰ ਹੋਣਾ ਹੋਣਾ ਲੱਗ ਪਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਕਿਉਂ ਨਹੀਂ ਚੁਕਾਈ ਜਾ ਰਹੀ, ਭਾਈ ਅਮ੍ਰਿਤਪਾਲ ਸਿੰਘ ਤੇ ਬਾਰ-ਬਾਰ ਐਨ ਐਸ ਏ ਕਿਉਂ ਲੱਗ ਰਿਹਾ, ਤੇ ਇਹ ਮੁੱਖ ਮੰਤਰੀ ਇਹਨਾਂ ਤਾਕਤਾਂ ਦੇ ਅੱਗੇ ਗੋਡੇ ਟੇਕ ਚੁੱਕਿਆਗਾ। ਇਹਨਾਂ ਆ ਜਿਹੜੇ ਨੇ ਇਹੋ ਜਿਹੇ ਜਿਹੜੇ ਨੇ ਹਿੰਦੂ ਸੰਗਠਨ ਬਣੇ ਹੋਏ ਨੇ ਆਪਣੇ ਆਪ ਨੂੰ, ਚਾਰ ਬੰਦੇ ਇਹਨਾਂ ਦੇ ਨਾਲ ਨੇ, ਭਗਵੰਤ ਮਾਨ ਇਹਨਾਂ ਦਾ ਹੱਥ ਠੋਕਾ ਬਣ ਕੇ ਰਹਿ ਗਿਆ। ਹੁਣ ਗੱਲ ਕਰਦੇ ਹਾਂ ਅਸੀਂ ਅੱਗੇ ਗੱਲ ਕਰਦੇ ਹਾਂ, ਇਹਨੇ ਕਿਹਾਗਾ ਕਿ ਸਾਨੂੰ ਜੋ ਮਰਜ਼ੀ ਕੁਛ ਚੁਕਾਉਣਾ ਪੈ ਜੇ, ਭਾਈ ਅਮ੍ਰਿਤਪਾਲ ਸਿੰਘ ਨੂੰ ਅਸੀਂ ਸਹੁੰ ਨਹੀਂ ਚੁੱਕਣ ਦੇਵਾਂਗੇ। ਕਹਿੰਦਾ ਅਸੀਂ ਪਾਰਲੀਮੈਂਟ ਦਾ ਘਿਰਾਓ ਕਰਾਂਗੇ। ਭਗਵੰਤ ਮਾਨ ਜੀ ਮੁੱਖ ਮੰਤਰੀ ਹੋ ਤੁਸੀਂ ਤਿੰਨ ਕਰੋੜ ਲੋਕਾਂ ਦੇ, ਤੇ ਜੇਕਰ ਇੱਕ ਸਿੱਖ ਦੇ ਬਿਆਨ ਦੇ ਨਾਲ ਅੱਗ ਲੱਗ ਸਕਦੀ ਆ, ਇੱਕ ਸਿੱਖ ਦੀਆਂ ਕਈਆਂ ਗੱਲਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾ ਸਕਦੀਆਂ ਨੇ, ਤਾਂ ਜੇ ਤੁਹਾਡੇ ਵਿੱਚ ਤਾਕਤ ਹੈ, ਜੇ ਪੰਜਾਬ ਦੇ ਬਾਕੀ ਤੁਸੀਂ ਮੁੱਖ ਮੰਤਰੀ ਹੋ, ਬਾਕੀ ਜੇ ਤੁਸੀਂ ਸਿੱਖ, ਹਿੰਦੂ ਤੇ ਮੁਸਲਮਾਨਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋ, ਸਾਰੀ ਕਮਿਊਨਿਟੀ ਨੂੰ ਇੱਕੋ ਜਿਹਾ ਦੇਖਦੇ ਹੋ, ਸੰਵਿਧਾਨ ਨੂੰ ਦੀ ਜਿਹੜੀ ਸੰਵਿਧਾਨ ਆ ਉਹਨੂੰ ਇੱਕੋ ਤਰ੍ਹਾਂ ਦੇਖਦੇ ਹੋ, ਇੱਕ ਤਰ੍ਹਾਂ ਪੜ੍ਹਦੇ ਹੋ, ਲੋਕਤੰਤਰ ਆ ਜੇ ਸਾਰਿਆਂ ਲਈ ਇੱਕ ਬਰਾਬਰ ਆ, ਤਾਂ ਤੁਸੀਂ ਇੱਕ ਗੱਲ ਕਰੋ ਕਰਕੇ ਦਿਖਾਓ, ਅਸੀਂ ਤੁਹਾਨੂੰ ਮੁੱਖ ਮੰਤਰੀ ਵੀ ਮੰਨਾਂਗੇ, ਤੁਹਾਨੂੰ ਸਾਰਾ ਕੁਝ ਮੰਨਾਂਗੇ, ਲੋਕ ਤੁਹਾਨੂੰ ਵੋਟਾਂ ਵੀ ਪਾਉਣਗੇ। ਉਹ ਗੱਲ ਕਿਹੜੀ ਆ ਕਿ ਜਿਹੜਾ ਐਡਾ ਵੱਡਾ ਇੱਕ ਬਿਆਨ ਦੇ ਦਿੱਤਾ, ਇਹ ਵਿਸ਼ਵ ਹਿੰਦੂ ਤਖਤ ਦਾ ਐਂਟੀ ਫਰੰਟ ਦਾ ਕੋਈ ਪ੍ਰਧਾਨ ਆ ਸੰਡਾਲਿਆ ਕੋਈ, ਇਹਨੇ ਐਡਾ ਵੱਡਾ ਬਿਆਨ ਦਿੱਤਾ ਦੇ ਦਿੱਤਾ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਕਿ ਨਾ ਅਸੀਂ ਉਹਨੂੰ ਸਹੁੰ ਚੁੱਕਣ ਦੇਵਾਂਗੇ ਤੇ ਪਾਰਲੀਮੈਂਟ ਦਾ ਘਿਰਾਓ ਕਰਾਂਗੇ। ਕਹਿੰਦਾ ਮੈਂ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਵੋਟਾਂ ਦੇ ਵਿੱਚ ਦੁਬਾਰੇ ਖੜਾ ਹੋਊਂਗਾ, ਮੈਂ ਵੋਟਾਂ ਦੇ ਵਿੱਚ ਲੜੂੰਗਾ। ਕਿ ਜਾਣੀ ਕਿ ਇੱਥੋਂ ਸਾਫ਼ ਜ਼ਾਹਰ ਹੁੰਦਾਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਸੀਟ ਆ ਉਹਨੂੰ ਖਾਲੀ ਕਰਵਾਉਣ ਦੇ ਵਿੱਚ ਵੱਡਾ ਜਿਹੜਾ ਗਾ ਏਜੰਸੀਆਂ ਦਾ ਜ਼ੋਰ ਲੱਗਿਆ ਹੋਇਆ ਗਾ। ਜਿਵੇਂ ਇਸ ਤਰ੍ਹਾਂ ਹਿੰਦੂ ਸੰਗਠਨ ਦੇ ਜਿਹੜੇ ਕੋਈ ਮੈਂਬਰ ਨੇ, ਪ੍ਰਧਾਨ ਨੇ, ਚੇਅਰਮੈਨ ਨੇ, ਇਹ ਸਾਰਿਆਂ ਨੂੰ ਅੱਗੇ ਕਰਕੇ ਜਿਹੜਾ ਵੱਡਾ ਜਿਹੜਾ ਹੇਰ ਬਦਲ ਕੀਤਾ ਜਾ ਸਕਦਾ ਗਾ। ਭਗਵੰਤ ਮਾਨ ਨੂੰ ਮੇਰਾ ਇੱਕ ਹੀ ਸਵਾਲ ਆ ਕਿ ਜੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਤੇ ਐਨ ਐਸ ਏ ਲੱਗ ਸਕਦੀ ਆ, ਤੇ ਜਿਹੜਾ ਸੰਡਾਲਿਆ ਨਾਂ ਦਾ ਜਿਹੜਾ ਹਿੰਦੂ ਤਖਤ ਦਾ ਜਿਹੜਾ ਇਹ ਆਪਣੇ ਆਪ ਨੂੰ ਪ੍ਰਧਾਨ ਦੱਸਦਾ, ਇਸ ਤੇ ਵੀ ਐਨ ਐਸ ਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿਓ। ਅਸੀਂ ਤੁਹਾਨੂੰ ਸਵਾ ਸਾਹਿਬ ਦੇਵਾਂਗੇ, ਤੁਹਾਡਾ ਧੰਨਵਾਦ ਵੀ ਕਰਾਂਗੇ, ਤੇ ਕਿਉਂਕਿ ਅਸੀਂ ਚਾਹਾਂਗੇ ਕਿ ਤੁਸੀਂ ਜਿਹੜਾ ਹੈਗਾ ਸਿੱਖਾਂ ਤੇ ਹਿੰਦੂਆਂ ਨੂੰ ਇੱਕ ਬਰਾਬਰ ਦੇਖਦੇ ਹੋ, ਇੱਕ ਨਿਗਾਹ ਨਾਲ ਦੇਖਦੇ ਹੋ। ਪਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇਹ ਫੈਸਲਾ ਲੈ ਸਕੋਗੇ, ਕਿਉਂਕਿ ਤੁਸੀਂ ਜਿਹੜੀਆਂ ਇਹ ਤਾਕਤਾਂ ਨੇ, ਸਿੱਖ ਵਿਰੋਧੀ ਤਾਕਤਾਂ ਨੇ, ਤੁਸੀਂ ਉਹਨਾਂ ਦੇ ਹੱਥਾਂ ਵਿੱਚ ਖੇਡ ਰਹੇ ਹੋ। ਪਰ ਜਿੰਨਾ ਸਿੱਖ ਕੌਮ ਦਾ ਯੋਗਦਾਨ ਆ ਤੇ ਬਾਕੀਆਂ ਦਾ ਵੀ ਯੋਗਦਾਨ ਓਨਾ ਗਾ। ਤੁਹਾਨੂੰ ਸਾਰਿਆਂ ਨੇ ਚੁਣਿਆ, ਤੁਸੀਂ ਸਾਰਿਆਂ ਦੇ ਮੁੱਖ ਮੰਤਰੀ ਹੋ, ਸਾਂਝੇ ਮੁੱਖ ਮੰਤਰੀ ਹੋ, ਨਾ ਕਿ ਕਿਸੇ ਸਿੱਖ ਦੇ, ਨਾ ਕਿਸੇ ਹਿੰਦੂ ਦੇ, ਨਾ ਮੁਸਲਮਾਨ ਦੇ, ਨਾ ਕਿਸੇ ਅਕਾਲੀ ਦੇ, ਨਾ ਕਾਂਗਰਸੀ ਦੇ, ਨਾ ਆਮ ਆਦਮੀ ਪਾਰਟੀ ਦੇ, ਨਾ ਬੀਜੇਪੀ ਦੇ। ਤੁਸੀਂ ਸਾਰੇ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਮੁੱਖ ਮੰਤਰੀ ਬਣੇ ਹੋ। ਚਾਹੇ ਉੱਥੇ ਤੁਹਾਨੂੰ ਕਿਸੇ ਨੇ ਵੋਟਾਂ ਪਾਈਆਂ ਚਾਹੇ ਨਹੀਂ ਪਾਈਆਂ, ਜਿਹੜਾ ਮੁੱਖ ਮੰਤਰੀ ਬਣ ਗਿਆ ਉਹ ਸਾਰੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਗਾ। ਪਰ ਇੱਥੇ ਤੁਹਾਨੂੰ ਪਹਿਲਾਂ ਵੀ ਦੱਸਦਾ ਕਿ ਸਿੱਖਾਂ ਲਈ ਕਿਉਂ ਵੱਖ-ਵੱਖ ਸਾਨੂੰ ਕਹਿਣਾ ਪੈ ਰਿਹਾ ਪੱਤਰਕਾਰਾਂ ਨੂੰ, ਕਿਉਂ ਸਾਨੂੰ ਇਹ ਕਹਿਣਾ ਪੈ ਰਿਹਾ ਕਿ ਸਿੱਖਾਂ ਲਈ ਵੱਖਰਾ ਕਾਨੂੰਨ ਕਿਉਂ ਆ, ਸਿੱਖਾਂ ਲਈ ਦੋਹਰਾ ਮਾਪਦੰਡ ਕਿਉਂ ਆ, ਸਿੱਖਾਂ ਲਈ ਜਿਹੜਾ ਲੋਕਤੰਤਰ ਦਾ ਘਾਣ ਹੁੰਦਾਗਾ ਉਹ ਹੋਈ ਜਾਣ ਦੇ, ਪਰ ਜੇਕਰ ਦੂਜਾ ਕੋਈ ਇਸ ਤਰ੍ਹਾਂ ਕਰਦਾਗਾ ਆ ਸੰਡਾਲਿਆਂ ਵਰਗਾ ਜਾਂ ਕੋਈ ਹੋਰ ਇੱਕਾ ਦੁੱਕਾ ਜਿਹੜੇ ਹੈਗੇ ਨੇ ਇਹਨਾਂ ਦੇ, ਤੇ ਉਹਨਾਂ ਲਈ ਕਾਨੂੰਨ ਕੁਝ ਹੋਰ ਆ। ਪਰ ਸਿੱਖਾਂ ਨੂੰ ਘੱਟ ਗਿਣਤੀ ਕਰਕੇ ਤੇ ਮੁਸਲਮਾਨਾਂ ਨੂੰ ਇੱਥੇ ਦਬਾਇਆ ਜਾ ਰਿਹਾ ਹੈਗਾ। ਇਹ ਜਿਹੜਾ ਆਪਣੇ ਆਪ ਦੇ ਵਿੱਚ ਜਿਹੜਾ ਇਹ ਜਿਹੜਾ ਪ੍ਰਧਾਨ ਆ ਹਿੰਦੂ ਤਖਤ ਦਾ, ਐਂਟੀ ਫਰੰਟ ਦਾ ਕੋਈ ਪ੍ਰਧਾਨ ਆ ਸੰਡਾਲਿਆ, ਬੇਰੇ ਸੰਡਾਲਿਆ, ਇੱਕ ਤਾਂ ਨਾਂ ਇਹਨਾਂ ਦੇ ਇਹੋ ਜਿਹੇ ਅਲੱਲੇ ਬਲੱਲੇ ਜਿਹੇ ਨਾਂ ਨੇ ਤੇ ਛੇਤੀ ਛੇਤੀ ਇਹਨਾਂ ਦੇ ਨਾਂ ਹੀ ਨਹੀਂ ਯਾਦ ਰਹਿੰਦੇ। ਇਹਨੇ ਇੱਕ ਜ਼ਹਿਰ ਉਗਲਿਆ, ਜਾ ਕੇ ਕੀ ਕਿਹਾ, ਰਾਹੁਲ ਗਾਂਧੀ ਅਤੇ ਸੋਨੀਆ ਗਾਂਧੀ ਨੂੰ ਜਾ ਕੇ ਇਹ ਮਿਲਿਆ, ਉੱਥੋਂ ਮਿਲਣ ਤੇ ਜਾ ਕੇ ਉਹਨਾਂ ਨੂੰ ਵਧਾਈਆਂ ਦੇ ਕੇ ਆਇਆ। ਫਿਰ ਹਿੰਦੂ ਤੇ ਮੁਸਲਮਾਨਾਂ ਦਾ ਪਾੜਾ ਪਾਉਣ ਲਈ ਇਹ ਜਾ ਕੇ ਦਿੱਲੀ ਦੇ ਵਿੱਚ ਰੈਲੀਆਂ ਕੱਢਦਾ ਗਾ। ਭਾਈ ਅਮ੍ਰਿਤਪਾਲ ਸਿੰਘ ਦਾ ਦਿੱਲੀ ਤੋਂ ਲੈ ਕੇ ਹੁਣ ਪੰਜਾਬ ਵਿੱਚ ਆ ਗਿਆ ਬੰਦਾ।
ਹੁਣ ਇਹ ਵੱਖ-ਵੱਖ ਟੀਵੀ ਚੈਨਲਾਂ ਤੇ, ਵੱਖ-ਵੱਖ ਸੋਸ਼ਲ ਮੀਡੀਆ ਤੇ ਇਹ ਬੰਦਾ ਹੁਣ ਇਹੋ ਜਿਹੇ ਬਿਆਨ, ਭੜਕਾਊ ਬਿਆਨ ਦੇ ਰਿਹਾ। ਇਸ ਤੋਂ ਪਹਿਲਾਂ ਇਹਨੇ ਕੰਗਣਾ, ਮਾਫ ਕਰਨਾ, ਜਿਹੜਾ ਕੰਗਣਾ ਰਣੌਤ ਨੇ ਭੇਜੀ ਸੀ ਉਹ ਦਰਬਾਰ ਸਾਹਿਬ ਤੇ ਯੋਗਾ ਕਰਨ ਵਾਲੀ ਲੜਕੀ ਅਰਚਨਾ ਮਕਵਾਨਾ ਦੇ ਹੱਕ ਵਿੱਚ ਵੀ ਇਹ ਬੰਦਾ ਆਇਆਗਾ। ਇਹ ਕਹਿੰਦਾ ਅਸੀਂ ਵੀ ਉਹਦਾ ਕੇਸ ਲੜਾਂਗੇ। ਇਸ ਹੁਣ ਇੱਥੋਂ ਸਾਫ਼ ਜੱਗ ਜ਼ਾਹਰ ਹੋ ਰਿਹਾ ਕਿ ਬੰਦੇ ਦੇ ਅੰਦਰ ਸਿੱਖਾਂ ਪ੍ਰਤੀ ਇੰਨੀ ਨਫ਼ਰਤ ਕਿਉਂ ਆ। ਸਿੱਖ ਕਦੇ ਵੀ ਕਿਸੇ ਨੂੰ ਆਪਣਾ ਬੁਰਾ ਨਹੀਂ ਚਾਹੁੰਦੇ, ਨਾ ਸਿੱਖ ਕਿਸੇ ਨੂੰ ਇਸ ਤਰ੍ਹਾਂ ਦਾ ਜਿਹੜਾ ਆਪਣਾ ਕੋਈ ਦੁਸ਼ਮਣ ਮੰਨਦੇ ਨੇ। ਸਿੱਖ ਤਾਂ ਸਭ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਨੇ, ਚੌ ਵਰਨਾਂ ਦਾ ਸਾਡੇ ਗੁਰੂ ਉਪਦੇਸ਼ ਦਿੰਦੇ ਨੇ। ਪਰ ਇਹ ਲੋਕ ਕੌਣ ਨੇ ਜਿਹੜੇ ਕਿ ਬਾਰ-ਬਾਰ ਸਿੱਖ ਕੌਮ ਤੇ ਹਮਲਾ ਜਿਹੜਾ ਕਰ ਰਹੇ ਨੇ ਤੇ ਸਰਬਜੀਤ ਨੂੰ ਕਹਿੰਦੇ ਨੇ ਕਿ ਭਾਈ ਕਿ ਜੇ ਸਰਬਜੀਤ ਸਿੰਘ ਐਮਪੀ ਬਣ ਗਿਆ ਤਾਂ ਉਹਨਾਂ ਨੂੰ ਰਾਹੁਲ ਗਾਂਧੀ, ਸੋਨੀਆ ਗਾਂਧੀ ਤੋਂ ਮਾਫੀ ਮੰਗਣੀ ਪਊ। ਗਾਂਹ ਅੱਗੋਂ ਹੋਰ ਕੀ ਕਹਿੰਦਾ? ਕਹਿੰਦਾ ਇੰਦਰਾ ਗਾਂਧੀ ਦੀ ਸਮਾਧ ਤੇ ਜਾ ਕੇ ਵੀ ਮਾਫੀ ਮੰਗਣੀ ਪਊ, ਕਹਿੰਦਾ ਉਹਨੂੰ ਰਾਹੁਲ ਗਾਂਧੀ ਨੂੰ। ਜੇਕਰ ਅੱਗੇ ਪੱਤਰਕਾਰ ਸਵਾਲ ਕਰਦੇ ਆ ਤਾਂ ਉਹਨਾਂ ਦੇ ਇਹ ਲੋਕ ਨੇ ਜਿਹੜੇ, ਤਾਂ ਉਹਨਾਂ ਦੇ ਵੀ ਵਿਰੁੱਧ ਬੋਲਦੇ ਨੇ। ਇਹੋ ਜਿਹੇ ਪੱਤਰਕਾਰ ਨੇ ਜਿਹੜੇ ਲੋਕ ਜਿਹੜੇ ਸਿੱਖ ਕੌਮ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਨੇ, ਜਿਹੜੇ ਹਿੰਦੂ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਨੇ, ਜਿਹੜੇ ਪੰਜਾਬ ਦੇ ਵਿੱਚ ਪਾੜਾ ਪਾਉਣਾ ਚਾਹੁੰਦੇ ਨੇ, ਇਹਨਾਂ ਲੋਕਾਂ ਦੇ ਵਿਰੁੱਧ ਇਹਨਾਂ ਲੋਕਾਂ ਕੋਲੇ ਕਿਉਂ ਬਾਰ-ਬਾਰ ਜਾਂਦੇ ਨੇ? ਤੁਸੀਂ ਉਹਨਾਂ ਪੱਤਰਕਾਰਾਂ ਨੂੰ ਵੀ ਜਿਹੜਾ ਇਸ ਵੀਡੀਓ ਰਾਹੀਂ, ਆਪਣੇ ਕਮੈਂਟਾਂ ਰਾਹੀਂ ਜਵਾਬ ਦੇਣਾਗਾ, ਤਾਂ ਕਿ ਲੋਕ ਇਹਨਾਂ ਕੋਲੇ ਜੇ ਨਾ ਜਾਣ, ਇਹ ਭੜਕਾਊ ਬਿਆਨ ਨਾ ਦੇਣ। ਇਹਨਾਂ ਲੋਕਾਂ ਦਾ ਕੰਮ ਆ ਸੁਰਖੀਆਂ ਦੇ ਵਿੱਚ ਆਉਣਾ, ਇਹਨਾਂ ਦਾ ਕੰਮ ਆ ਲੋਕਾਂ ਨੂੰ ਭੜਕਾ ਕੇ ਇੱਕ ਦੂਜੇ ਨਾਲ ਲੜਾ ਕੇ। ਆਪ ਤਾਂ ਗਨਮੈਨ ਲਈ ਬੈਠਾ ਗਾ, ਆਪ ਤਾਂ ਇਹ ਲੋਕ ਸਿਕਿਉਰਟੀਆਂ ਲੈ ਕੇ ਜਿਹੜੇ ਨੇ ਇਹ ਅਜਿਹੇ ਬਿਆਨ ਦਿੰਦੇ ਨੇ। ਤਾਂ ਮੈਂ ਭਗਵੰਤ ਮਾਨ ਮੁੱਖ ਮੰਤਰੀ ਨੂੰ ਦੁਬਾਰੇ ਕਹਿਣਾ ਚਾਹਣਾਗਾ ਕਿ ਜੇ ਤੁਸੀਂ ਬਿਲਕੁਲ ਹੀ ਇਮਾਨਦਾਰ ਤੇ ਸੱਚੇ ਮੁੱਖ ਮੰਤਰੀ ਹੋ ਤਾਂ ਤੁਸੀਂ ਇਹ ਸੰਡਾਲਿਆਂ ਵਰਗੇ ਜਿਹੜੇ ਐਂਟੀ ਫਰੰਟ ਦੇ ਪ੍ਰਧਾਨ ਨੇ, ਇਹ ਇਹ ਬ੍ਰਾਹਮਣ ਆ ਕੋਈ ਤੇ ਚਾਹੇ ਕੋਈ ਮਰਜ਼ੀ ਹੋਵੇ, ਪਰ ਇਹਦੇ ਉੱਤੇ ਜਿਹੜਾ ਕਾਰਵਾਈ ਕਰਨੀ ਬਣਦੀ ਹੈ ਤੇ ਲੋਕਾਂ ਨੂੰ ਵੀ ਜਿਹੜਾ ਖਡੂਰ ਸਾਹਿਬ ਤੇ ਫਰੀਦਕੋਟ ਵਾਸੀਆਂ ਨੂੰ ਇਹਨੇ ਨਿਕੰਮੇ ਲੋਕ ਦੱਸਿਆ, ਨਿਕੰਮਾ ਫੈਸਲਾ ਦੱਸਿਆ, ਉਹਨਾਂ ਲੋਕਾਂ ਨੂੰ ਵੀ ਇਹਨਾਂ ਲੋਕਾਂ ਦਾ, ਇਹੋ ਜਿਹੇ ਲੋਕਾਂ ਦਾ ਵਿਰੋਧ ਕਰਨਾ ਚਾਹੀਦਾ ਗਾ। ਤੇ ਇਸ ਤੋਂ ਲੈ ਕੇ ਇੱਕ ਇਹਨੇ ਹੋਰ ਬਿਆਨ ਦਿੱਤਾ, ਕਹਿੰਦਾ ਇਹ ਖਡੂਰ ਸਾਹਿਬ ਵਾਸੀ ਤੇ ਫਰੀਦਕੋਟ ਵਾਸੀ ਨੇ, ਕਹਿੰਦਾ ਇਹ ਮੰਨ ਲਓ ਕੋਈ, ਕਹਿੰਦਾ ਮਹੱਲੇ ਵਾਲੇ ਨੇ ਵੋਟਾਂ ਪਾਈਆਂ, ਇੱਕ ਮਹੱਲੇ ਨੇ ਵੋਟ ਪਾਈ ਹੈ। ਕਹਿੰਦਾ ਇਹਨੇ ਖਡੂਰ ਸਾਹਿਬ ਵਾਸੀਆਂ ਨੇ ਸਾਰਿਆਂ ਨੇ ਵੋਟਾਂ ਨਹੀਂ ਪਾਈਆਂ, ਕਹਿੰਦਾ ਭਾਈ ਅਮ੍ਰਿਤਪਾਲ ਸਿੰਘ ਨੂੰ ਨਾ, ਕਹਿੰਦਾ ਸਰਬਜੀਤ ਸਿੰਘ ਖਾਲਸਾ ਨੂੰ, ਕਹਿੰਦਾ ਇਹਦਾ ਇੱਕ ਮਹੱਲਾ ਗਾ, ਜਿਵੇਂ ਆਪਾਂ ਵਾਰਡ ਨੰਬਰ ਕਹਿੰਦੇ, ਕਹਿੰਦਾ ਇੱਕ ਜਣੇ ਨੇ ਇਹਨਾਂ ਨੂੰ ਸਿੱਖਾਂ, ਇਕੱਲੇ ਸਿੱਖਾਂ ਸਿੱਖਾਂ ਨੇ ਵੋਟਾਂ ਪਾਈਆਂ ਨੇ, ਇਕੱਲੇ ਖਾਲਸਤਾਨੀਆਂ ਨੇ ਕਹਿੰਦਾ ਵੋਟਾਂ ਪਾਈਆਂ ਨੇ। ਇਹਦਾ ਕਹਿਣ ਦਾ ਮਤਲਬ ਇਹ ਆ। ਤੇ ਹੁਣ ਵੇਖਣਾ ਬਣਦਾ ਗਾ ਕਿ ਇਹੋ ਜਿਹੇ ਜਿਹੜਾ ਅੱਗ ਲਾਊ ਭੜਕਾਊ ਬਿਆਨ ਦੇ ਰਹੇ ਨੇ ਇਹ ਲੋਕ, ਕਿ ਜਿਹੜੇ ਸਰੇਆਮ ਜ਼ਹਿਰ ਉਗਲ ਰਹੇ ਨੇ ਸਿੱਖਾਂ ਦੇ ਖਿਲਾਫ, ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੋ ਲੱਖ ਦੇ ਕਰੀਬ ਵੋਟਾਂ ਦੇ ਨਾਲ ਜਿੱਤ ਹਾਸਲ ਕਰਦਾਗਾ ਤੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਉਸ ਜਿਹੜਾ ਨੌਜਵਾਨ ਨੇ ਵੋਟਾਂ ਲੜੀਆਂ ਨੇ, ਉਹ ਲੜ ਕੇ ਲੋਕਾਂ ਨੇ ਫਤਵਾ ਦਿੱਤਾ ਵੱਡਾ। ਫਤਵਾ ਦੇਣ ਤੋਂ ਬਾਅਦ ਸਹੁੰ ਨਹੀਂ ਚੁਕਾਈ ਜਾਂਦੀ। ਲੋਕਤੰਤਰ ਦਾ ਸਰੇਆਮ ਜਿਹੜਾ ਉਲੰਘਣਾ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਅਤੇ ਲੋਕਤੰਤਰ ਦਾ ਜਿਹੜਾ ਇੱਥੇ ਘਾਣ ਕੀਤਾ ਗਿਆ ਗਾ। ਇਹ ਹਰ ਇੱਕ ਵਿਅਕਤੀ ਜਿਹੜਾ ਵੀ ਆ ਸੰਵਿਧਾਨ ਦੀ ਵਿਚਾਰਧਾਰਾ ਦੇ ਵਿੱਚ ਕਹਿੰਦੇ ਆ ਵੀ ਆ ਜਾਵੇ ਤਾਂ ਉਸ ਨੂੰ ਸਾਰੀਆਂ ਜਿਹੜਾ ਹੈਗਾ ਗਾ ਅਧਿਕਾਰ ਹੁੰਦਾ, ਚੋਣ ਲੜਨ ਦਾ ਅਧਿਕਾਰ ਹੁੰਦਾ, ਗੱਲ ਕਹਿਣ ਦਾ ਵੀ ਅਧਿਕਾਰ ਹੁੰਦਾ ਗਾ। ਜੇ ਅਸੀਂ ਕਹਿੰਦੇ ਆ ਕਿ ਇੱਥੇ ਡੈਮੋਕ੍ਰੇਸੀ ਆ, ਇੱਥੇ ਆਜ਼ਾਦੀ ਆ, ਤੇ ਫਿਰ ਜੇਕਰ ਆਜ਼ਾਦੀ ਆ ਤੇ ਸਿੱਖਾਂ ਨੂੰ ਕਿਉਂ ਨਹੀਂ ਜਿਹੜਾ ਬੋਲਣ ਦਿੱਤਾ ਜਾਂਦਾ? ਸਿੱਖਾਂ ਤੇ ਬਾਰ-ਬਾਰ ਕਿਉਂ ਹਮਲੇ ਕੀਤੇ ਜਾਂਦੇ ਨੇ? ਕਿ ਦਰਬਾਰ ਸਾਹਿਬ ਦੇ ਵਿੱਚ ਆ ਕੇ ਅਰਚਨਾ ਮਕਵਾਨਾ ਵੱਲੋਂ ਜਾਂ ਹੋਰ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਵੱਲੋਂ ਬਾਰ-ਬਾਰ ਜਿਹੜਾ ਸ਼੍ਰੋਮਣੀ ਕਮੇਟੀ ਤੇ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਟਾਰਗੇਟ ਕੀਤਾ ਜਾਂਦਾ ਤੇ ਸਾਰੀ ਸਿੱਖ ਕਮਿਊਨਿਟੀ ਆ ਜਿਹਦੀਆਂ ਅਕਾਲ ਤਖਤ ਦੇ ਨਾਲ ਜਿਹੜੀਆਂ ਭਾਵਨਾ ਜੁੜੀਆਂ ਹੋਈਆਂ ਨੇ, ਸਾਰੇ ਸਿੱਖਾਂ ਨੂੰ ਜਿਹੜਾ ਇਹ ਟਾਰਗੇਟ ਕੀਤਾ ਜਾਂਦਾ ਹੈਗਾ। ਹੁਣ ਜਿਹੜਾ ਇਹਦਾ ਬਿਆਨ ਆਇਆਗਾ, ਦੁਬਾਰੇ ਦੱਸਦਾ, ਇਹ ਵਿਸ਼ਵ ਹਿੰਦੂ ਤਖਤ ਦਾ ਐਂਟੀ ਫਰੰਟ ਦਾ ਪ੍ਰਧਾਨ ਵੀਰੇਸ਼ ਵੀਰੇਸ਼ ਸੰਡਾਲਿਆ, ਇਹਨੇ ਅੱਗ ਲਾਊ ਜਿਹੜਾ ਭੜਕਾਣ ਬਿਆਨ ਦਿੱਤਾ ਅੱਗ ਲਾਊ, ਤੇ ਉਹਨੇ ਸਿੱਧਾ ਕਿਹਾ ਕਿ ਜੇ ਭਾਈ ਅਮ੍ਰਿਤਪਾਲ ਸਿੰਘ ਸਹੁੰ ਚੁੱਕਦਾਗਾ ਜਾਂ ਉਹਨੂੰ ਚੁੱਕਣ ਦੀ ਇਜਾਜ਼ਤ ਕੋਈ ਦਿੰਦਾਗਾ ਤੇ ਅਸੀਂ ਕਹਿੰਦਾ ਉਹਨੂੰ ਸਹੁੰ ਨਹੀਂ ਚੁੱਕਣ ਦੇਵਾਂਗੇ ਤੇ ਪਾਰਲੀਮੈਂਟ ਦਾ ਘਿਰਾਓ ਕਰ ਦੇਵਾਂਗੇ। ਤੇ ਇਸ ਟਾਈਮ ਦੀ ਸਭ ਤੋਂ ਵੱਡੀ ਖਬਰ ਆ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਕਿ ਮੈਨੂੰ ਨਹੀਂ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਹੁਣ ਜਿਹੜਾ ਬਾਹਰ ਕੱਢਿਆ ਜਾਵੇਗਾ, ਮੈਨੂੰ ਨਹੀਂ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਵੇਗੀ। ਬੇਸ਼ੱਕ ਸੰਵਿਧਾਨ ਦੇ ਤੌਰ ਤੇ ਤਾਂ ਹੱਕ ਬਣਦਾਗਾ, ਉਸ ਦਿਨ ਹੀ ਹੱਕ ਬਣਦਾ ਸੀ। ਜੇ ਆਪਾਂ ਕਹੀਏ, ਗੱਲਾਂ ਕਰੀਏ, ਜੇ ਅਸੀਂ ਸੰਵਿਧਾਨ ਦਾ ਪਾਠ ਪੜ੍ਹਾਉਣੇ ਇੱਕ ਦੂਜੇ ਨੂੰ, ਅਸੀਂ ਆਪ ਤੇ ਵੀ ਲਾਗੂ ਕਰੀਏ। ਆਪ ਤੇ ਲਾਗੂ ਕਿਉਂ ਨਹੀਂ ਕਰਦੇ? ਤੇ ਸਾਡੀਆਂ ਕੋਰਟਾਂ ਅਦਾਲਤਾਂ ਇਹ ਲੋਕਾਂ ਨੂੰ ਜਿਹੜਾ ਅੱਗੇ ਝਿੜਕਾਂ ਕਿਉਂ ਨਹੀਂ ਪਾਉਂਦੀਆਂ, ਚਾਹੇ ਕੋਈ ਮਰਜ਼ੀ ਹੋਵੇ? ਤੇ ਉਸ ਨੌਜਵਾਨ ਨੇ ਸੰਵਿਧਾਨ ਦੀ ਧਾਰਾ ਵਿੱਚ, ਮੁੱਖ ਧਾਰਾ ਵਿੱਚ ਰਹਿ ਕੇ ਜਿਹੜਾ ਸਭ ਜਿਹੜੀ ਪ੍ਰਕਿਰਿਆ ਜਿਹੜੀ ਕੀਤੀ ਆ ਤੇ ਲੋਕਾਂ ਨੇ ਵੱਡਾ ਫਤਵਾ ਦਿੱਤਾ। ਤੁਸੀਂ ਆਪਣੇ ਕਮੈਂਟ ਕੱਲੇ ਕੱਲੇ ਕਮੈਂਟ ਲਿਖਣੇ ਆ। ਤੇ ਜਿਹੜਾ ਇਹਨਾਂ ਲੋਕਾਂ ਨੇ ਇੱਕ ਮਹੱਲਾ ਦੱਸਿਆ ਇਸ ਸੰਡਾਲਿਆਂ ਨੇ ਤੇ ਸਰਬਜੀਤ ਖਾਲਸਾ ਨੂੰ ਜਿਹੜਾ ਦੱਸਿਆ ਕਿ ਰਾਹੁਲ ਗਾਂਧੀ ਤੇ ਇੰਦਰਾ ਗਾਂਧੀ ਤੋਂ ਮਾਫੀ ਮੰਗੇ, ਤੇ ਦੂਜਾ ਭਾਈ ਅਮ੍ਰਿਤਪਾਲ ਸਿੰਘ ਨੂੰ ਕਿਹਾ ਜੇਕਰ ਉਹ ਸਹੁੰ ਚੁੱਕਦਾ ਤੇ ਅਸੀਂ ਪਾਰਲੀਮੈਂਟ ਦਾ ਘਿਰਾਓ ਕਰਾਂਗੇ ਵੱਡੀ ਗਿਣਤੀ ਵਿੱਚ।
ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ, ਇਹਨੂੰ ਮਾੜਾ ਮੋਟਾ ਸਵਾਲ ਨਾ ਲਿਓ ਕਿ ਕੋਈ ਆਮ ਸਵਾਲ ਆ ਜਾਂ ਕੋਈ ਆਮ ਬਿਆਨ ਆ। ਇਹ ਸੋਚੀ ਸਮਝੀ ਚਾਲ ਆ ਜਿਹੜੀ ਦਿੱਲੀ ਤੋਂ ਚੱਲ ਰਹੀ ਆ। ਇਸ ਨੂੰ ਲੈ ਕੇ ਹੁਣ ਸਾਰੇ ਲੋਕਾਂ ਨੂੰ ਸੋਚਣਾ ਪਵੇਗਾ, ਸਿੱਖ ਕੌਮ ਨੂੰ ਇਕੱਠਾ ਹੋਣਾ ਪਵੇਗਾ। ਕਿਉਂ ਆਪਾਂ ਧੜਿਆਂ ਦੇ ਵਿੱਚ ਵੰਡ ਕੇ, ਜੇਕਰ ਸਿੱਖ ਕੌਮ ਧੜਿਆਂ ਦੇ ਵਿੱਚ ਵੰਡੀ ਆ ਤਾਂ ਆਹ ਲੋਕ ਤੁਹਾਡੇ ਤੇ ਰਾਜ ਕਰਦੇ ਨੇ, ਜਿਹੜੇ ਇੱਕਾ ਦੁੱਕਾ ਲੋਕ ਨੇ, ਜਿਹੜੇ ਇਹੋ ਜਿਹੇ ਆਪਣੇ ਆਪ ਨੂੰ ਹਿੰਦੂਆਂ ਦੇ ਪ੍ਰਧਾਨ ਮੰਨਦੇ। ਬੇਸ਼ੱਕ ਹਿੰਦੂ ਲੋਕ ਇਹਨਾਂ ਨੂੰ ਆਪਣਾ ਪ੍ਰਧਾਨ ਨਹੀਂ ਮੰਨਦੇ, ਤੇ ਪਰ ਇਹਨਾਂ ਨੇ ਇੱਕ ਤਖਤੀ ਲਾਈ ਹੋਈ ਆ, ਗਨਮੈਨ ਲੈ ਕੇ ਅੰਦਰ ਬਹਿ ਕੇ ਜਿਹੜੇ ਪੱਤਰਕਾਰ ਉਹਨਾਂ ਕੋਲੇ ਜਾਂਦੇ ਨੇ ਤੇ ਫਿਰ ਇਹ ਅੱਗ ਲਾਊ ਜਿਹੜੇ ਬਿਆਨ ਨੇ ਉਹ ਦੇ ਰਹੇ ਨੇ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਤੇ ਹਰ ਇੱਕ ਦੇ ਜਿਹੜੀ ਵੀਡੀਓ ਆ ਹਰ ਇੱਕ ਸਿੱਖ ਦੇ ਕੋਲ ਜਾਣੀ ਚਾਹੀਦੀ ਆ। ਸਾਡੀ ਸ਼੍ਰੋਮਣੀ ਕਮੇਟੀ ਨੂੰ, ਸਾਡੇ ਅਕਾਲ ਤਖਤ ਦੇ ਜਥੇਦਾਰ ਨੂੰ ਇਸ ਬਿਆਨ ਦਾ ਸਖਤ ਨੋਟਿਸ ਲੈਣਾ ਚਾਹੀਦਾ। ਸਾਡੇ ਹੋਰ ਅਨੇਕਾਂ ਜਥੇਬੰਦੀਆਂ ਨੇ ਸਿੱਖ ਕੌਮ ਦੀਆਂ, ਸਾਰਿਆਂ ਨੂੰ ਇਹ ਬਿਆਨ ਦਾ ਜਿਹੜਾ ਬਹੁਤ ਜਿਹੜਾ ਨੇੜੋਂ ਦੇਖ ਕੇ ਜਿਹੜਾ ਆਪਾਂ ਕਹਿ ਲਈਏ ਕਿ ਵੱਡਾ ਜਿਹੜਾ ਇਹਨਾਂ ਨੇ ਬਿਆਨ ਦਿੱਤਾ, ਉਹਨੂੰ ਇਹ ਇਹ ਐ ਨਹੀਂ ਸਮਝਣਾ ਕਿ ਛੋਟਾ ਮੋਟਾ ਬਿਆਨ ਆ ਵੀ ਇਹਨੇ ਇਕੱਲੇ ਨੇ ਬਿਆਨ ਦਿੱਤਾ। ਇਹਦੇ ਮਗਰ ਬਹੁਤ ਵੱਡੀ ਤਾਕਤ ਆ, ਬਹੁਤ ਵੱਡਾ ਹੈਗਾ ਗਾ। ਤੇ ਤੁਸੀਂ ਵੀਡੀਓ ਨੂੰ ਲੰਬੀ ਹੁੰਦੀ ਆ, ਸ਼ੇਅਰ ਕਰ ਦਿਓ, ਕਮੈਂਟ ਲਿਖਣੇ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।